ਹੈਲੋ, ਮੈਂ ਸਾਰੇ ਵੇਖ ਲਏ, ਸਾਰੇ ਪੁੱਛ ਲਿਆ, ਕਿਤੇ ਕੋਈ ਕੁਛ ਨਹੀਂ ਪਤਾ ਲੱਗਿਆ ਗਾ। ਮੈਂ ਕੀ ਕਰ ਦਿੱਤਾ ਸੀ ਵਾਲੋ।
ਕੋਈ ਨਹੀਂ ਮਾਤਾ, ਮਾਤਾ ਕੋਈ ਕੋਈ ਨਹੀਂ ਮਾਤਾ, ਕੋਈ ਨਹੀਂ, ਫਿਕਰ ਨਾ ਕਰੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫੋਨ ਕੱਟ ਦੋ, ਕੋਈ ਚੱਕਰ ਨਹੀਂ, ਭਾਲ ਲਾਂਗੇ ਬੱਚੇ ਨੂੰ, ਭਾਲਦੇ ਆਪਾਂ। ਇਹ ਦੇਖੋ ਜੀ, ਮਾਤਾ ਦਾ ਪੋਤਾ ਗਾਇਬ ਹੋ ਗਿਆ ਜੀ, ਕਿਸੇ ਨੇ ਕਿਡਨੈਪ ਕਰ ਲਿਆ, ਪਤਾ ਨਹੀਂ ਕੀ ਚੱਕਰ ਹੈ, ਕੀ ਗੱਲ ਹੈ। ਤੇ ਬੱਚੇ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਤਾ ਕਿੰਨਾ ਮਾਤਾ ਕਿੰਨਾ ਚਿਰ ਹੋ ਗਿਆ ਇੱਥੇ ਬੈਠੇ ਨੂੰ ਤੁਹਾਨੂੰ?
ਮੈਂ ਸਵੇਰੇ ਛੁੱਟੀ ਹੋ ਤੋਂ ਪੰਦਰਾਂ ਕੁ ਮਿੰਟ ਪਹਿਲਾਂ ਆਈ ਸੀਗੀ।
ਆ ਮੈਂ ਤਾਂ ਫੋਨ ਆ ਗਿਆ, ਫੋਨ ਆ ਗਿਆ, ਖੜੋ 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 ਖੜੋ।
ਓਏ।
Hello hello hello, ਹਾਂਜੀ ਬਾਈ, ਕੌਣ ਬੋਲਦੇ ਹੋ?
ਮੈਂ ਸ਼ੇਰਾ ਸਿੰਘ ਬੋਲਦਾ ਭਾਈ,
ਕੌਣ? ਸ਼ੇਰਾ ਸਿੰਘ?
ਸ਼ੇਰਾ ਸਿੰਘ, ਸ਼ੇਰਾ ਸਿੰਘ ਜੀ।
ਹਾਂਜੀ ਹਾਂਜੀ ਬਾਈ,
ਉਹ ਬੱਚਾ ਸਾਡੇ ਕੋਲੇ ਮਾਰਿਆ ਮੱਖਣੋਂ,
ਮੈਂ ਤਾਂ ਬੱਚਾ ਮਿਲ ਗਿਆ ਇੱਕ, ਰੋ ਨਾ। ਹਾਂ ਬਾਈ, ਕਿੱਥੇ ਹੋ ਤੁਸੀਂ
ਅਸੀਂ ਛੱਪੜ ਦੇ ਕਿਨਾਰੇ ਬੈਠੇ ਹਾਂ ਬਾਈ।
ਬਾਈ? ਤੁਸੀਂ ਐਂ ਕਰੋ ਨਾ, ਬੱਚਾ ਸਾਨੂੰ ਬੱਚਾ ਸਾਨੂੰ ਦੇ ਦਿਓ, ਮਾਤਾ ਦਾ ਬੁਰਾ ਹਾਲ ਹੋਇਆ ਪਿਆ ਬਾਈ ਯਾਰ। ਮੈਂ ਪੱਤਰ ਪੱਤਰਕਾਰ ਬੋਲਦਾ ਵੀਰੇ ਮੈਂ।
ਪੰਜ ਲੱਖ ਰੁਪਇਆ ਦੇ ਦਿਓ, ਫਿਰ ਛੱਡ ਦਿਆਂਗੇ ਬੱਚੇ ਨੂੰ।
ਬਾਈ ਯਾਰ ਹੁਣ ਪੰਜ ਲੱਖ ਰੁਪਏ ਇਹਨਾਂ ਕੋਲੇ ਕਿੱਥੇ ਆ ਯਾਰ, ਗਰੀਬ ਬੰਦੇ ਆ, ਇਹਨਾਂ ਕੋਲੇ ਪੰਜ ਲੱਖ ਕਿੱਥੇ ਆ ਯਾਰ। ਤੁਹਾਨੂੰ ਪਤਾ ਹੀ ਹੈ, ਟਾਈਮ ਪਾਸ ਕਰਦੇ ਆ ਬੰਦੇ।
ਇਹ ਤੋਂ ਘੱਟ ਨਹੀਂ ਬਾਈ।
ਫੋਨ ਕੱਟਦਾ ਜੀ। ਮੈਂ ਤਾਂ ਪੰਜ ਲੱਖ ਰੁਪਏ ਮੰਗੀ ਜਾਂਦੇ ਜੀ, ਕਹਿੰਦੇ ਨਹੀਂ ਜਵਾਕ ਨੂੰ ਮਾਰ ਦਾਂਗੇ।
ਪੁੱਤ ਕਿੱਥੋਂ ਦੇਵਾਂਗੇ ਅਸੀਂ?
ਲਓ ਵੀ ਦੋਸਤੋ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਜਿਹੜੇ ਬਜ਼ੁਰਗ ਮਾਤਾ ਦੇਖ ਰਹੇ ਹੋ ਜੀ, ਇਹ ਇਹਨਾਂ ਦੇ ਪੋਤੇ ਨੂੰ ਜੀ ਕੋਈ ਦਿਨ ਦਿਹਾੜੇ ਚੱਕ ਕੇ ਲੈ ਗਿਆ ਜੀ। ਛੋਟੀ ਉਮਰ ਸੀ। ਕੀ ਗੱਲ ਹੋਈ ਆ ਮਾਤਾ ਜੀ, ਰੋ ਕਿਉਂ ਰਹੇ ਹੋ?
ਪੁੱਤ, ਮੈਂ ਬੱਚੇ ਨੂੰ ਉਡੀਕੀ ਜਾਂਦੀ ਹਾਂ,
ਹਾਂਜੀ,
ਬੱਚੇ ਨੂੰ ਉਡੀਕੀ ਜਾਂਦੀ, ਸਕੂਲ ਗਿਆ ਸੀ, ਆਇਆ ਨਹੀਂ।
ਅੱਛਾ, ਆਇਆ ਨਹੀਂ ਜੀ? ਅੱਛਾ ਜੀ, ਕੀ
ਮੈਨੂੰ ਕੋਈ ਸਮਝ ਨਹੀਂ ਆਉਂਦੀ।
ਠੀਕ ਹੈ ਜੀ। ਕੋਈ ਫੋਨ ਫਾਨ ਕੀਤਾ ਹੋਵੇ ਜੀ ਕੋਈ ਕਿਸੇ ਡਰਾਈਵਰ ਨੂੰ ਜਾਂ ਕੁਛ?
ਉਹ ਤਾਂ ਕਹਿੰਦੇ ਇੱਥੋਂ ਚਲਾ ਗਿਆ।
ਅੱਛਾ ਜੀ,
ਮੈਂ ਪਤਾ ਕੀਤਾ, ਉੱਥੋਂ ਪਤਾ ਕਰਕੇ ਆਈ।
ਕਿੰਨੇ ਵਜੇ ਆਉਂਦਾ ਜੀ ਬੱਚਾ ਆਪਣਾ ਸਕੂਲੋਂ?
ਦੋ ਵਜੇ ਛੁੱਟੀ ਹੁੰਦੀ ਹੈ ਜੀ,
ਕੀ ਟਾਈਮ ਹੋ ਗਿਆ ਜੀ?
ਹੁਣ ਤਾਂ ਸਵਾ ਦੋ, ਢਾਈ ਦੇ ਕਰੀਬ ਹੋ ਗਏ ਹੋਣਗੇ।
ਸਵਾ ਦੋ ਹੋ ਗਏ। ਅੱਛਾ ਅੱਛਾ, ਠੀਕ ਹੈ ਜੀ।
ਤੇ ਬਹੁਤ ਇਹਦਾ ਬਾਈ ਹਾਲਾਤ ਮਾੜੇ ਹੋ ਗਏ। ਤੇ ਕੋਈ ਨਹੀਂ, ਆਪਾਂ ਜੀ ਕਿਸੇ ਅ, ਬੰਦੇ ਨੂੰ ਬੋਲ ਬਾਲ ਮਾਰਦੇ ਆ, ਕਿਸੇ ਬੱਚੇ ਭਰਾ ਨੂੰ।
ਮੈਂ ਬਹੁਤ ਚਿਰ ਹੋ ਗਿਆ ਉਡੀਕੀ ਜਾਂਦੀ ਨੂੰ, ਮੈਨੂੰ ਕੋਈ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ, ਮੈਂ ਕਿਹਨੂੰ ਕਵਾਂ। ਸੁਣਨਾ ਜਾ ਰਹੀ, ਕੋਈ ਨੇੜੇ ਵੀ ਹੈ ਨਹੀਂ।
ਕੀ ਹੋ ਗਿਆ ਬਈ?
ਆ ਵੀਰੇ, ਮਾਤਾ ਦੇ ਕੋਈ ਬੱਚਾ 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 ਕੋਈ ਚੱਕਿਆ ਗਿਆ ਯਾਰ।
ਰੋਈ ਕਿਉਂ ਜਾਂਦੀ ਆ ਬੀਬੀ?
ਪੁੱਤ, ਬੱਚਾ ਸਕੂਲ ਗਿਆ ਸੀਗਾ ਤੇ ਉਹ ਮੈਂ ਸਕੂਲੋਂ ਹੀ ਪਤਾ ਕਰਿਆ, ਆਇਆ ਨਹੀਂ। ਦੋ ਵਜੇ ਛੁੱਟੀ ਹੋ ਜਾਂਦੀ ਹੈ ਤੇ ਸਵਾ ਦੋ ਢਾਈ ਹੋ ਗਏ।
ਆ ਜਾਊਗਾ ਕੋਈ ਨਾ, ਇੱਥੇ ਹੀ।
ਪੁੱਤ, ਮੈਨੂੰ ਤਾਂ ਘਬਰਾਹਟ ਬਹੁਤ ਹੋਈ ਹੈ।
ਲੇਟ ਹੋ ਗਿਆ ਹੋਣਾ,
ਲਓ ਵੀ ਦੋਸਤੋ, ਬਹੁਤ ਜਿਹੜੇ ਪੰਜਾਬ ਦੇ ਹਾਲਾਤ ਮਾੜੇ ਹੋ ਚੁੱਕੇ ਆ ਜੀ।
ਲੇਟ ਹੋ ਗਿਆ ਹੋਣਾ।
ਸਕੂਲ ਵਾਲਿਆਂ ਦੇ ਲੈ ਗਏ ਗਏ ਆ ਸਕੂਲ ਵਾਲੇ।
ਬਹਿ ਜਾ ਤੂੰ, ਹੌਸਲਾ ਰੱਖ।
ਸ- ਮਤਲਬ ਸਕੂਲ ਚੋਂ ਆ ਗਿਆ ਸੀਗਾ ਜੀ?
ਉਹ ਤਾਂ ਕਹਿੰਦੇ ਇੱਥੋਂ ਚਲਾ ਗਿਆ।
ਅੱਛਾ, ਤੇ ਅ- ਆਇਆ ਕਿਹਦੇ ਨਾਲ ਸੀਗਾ ਜੀ? ਕੋਈ ਲੈ ਲੈ ਕੇ ਆਇਆ ਬੰਦਾ ਨੂੰ?
ਨਹੀਂ ਜੀ, ਉਹ ਸਕੂਲੋਂ ਐ ਸਿੱਧੇ ਆਉਂਦਾ ਸੀ, ਵੈਨ ਵੂਨ ਤੇ ਨਹੀਂ ਆਉਂਦਾ। ਮੈਂ ਕਿਹਾ ਸੁਣਨਾ ਜਾਂ ਥਾਂ ਮੈਂ ਆਪ ਲਿਆ।
ਨਹੀਂ ਲੈ ਕੇ ਅ, ਪ- ਅ, ਘਰ ਘਰ ਦਾ ਕੋਈ ਆਪਣਾ ਨੌਕਰ ਲੈ ਕੇ ਆਉਂਦਾ ਸੀ, ਕੋਈ ਵੀ ਸੀਗਾ?
ਨਹੀਂ ਜੀ ਨਹੀਂ, ਸਕੂਲ ਜਾਂਦਾ ਡੇਲੀ, ਉੱਥੇ ਹੀ ਪਤਾ ਨਹੀਂ ਕੀ ਹੋ ਗਿਆ ਆਉਂਦਿਆਂ ਨੂੰ, ਕਿੱਥੇ ਕਿਸੇ ਨੇ ਕੀ ਕਰਿਆ।
ਲਓ ਵੀ ਕਿਸੇ ਬਾਈ ਜੀ ਜਾਂ ਤਾਂ ਕਿਸੇ ਨੇ ਦੁਸ਼ਮਣੀ ਕੱਢੀ ਹੈ ਜਾਂ ਕਿਸੇ ਨੇ ਕੋਈ ਵੀ ਗੱਲਬਾਤ ਕੀਤੀ ਹੈ, ਇਹਨਾਂ ਦਾ ਬੱਚਾ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਉਹ ਚੱਕ ਲਿਆ ਜੀ।
ਬਹਿ ਜਾ ਬੀਬੀ, ਬਹਿ ਜਾ।
ਤੇ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਹ ਮਾਤਾ ਨਾਲ ਗੱਲਬਾਤ ਕਰਨ ਦੇ, ਟੈਨਸ਼ਨ ਨਹੀਂ। ਆ ਮਾਤਾ, ਅਹ ਕਿੰਨੇ ਪੋਤੇ ਆ ਤੁਹਾਡੇ ਜੀ?
ਇੱਕੋ ਹੀ ਹੈ ਜੀ।
ਇੱਕੋ ਹੈ ਜੀ, ਇੱਕੋ ਹੀ ਸੀ ਬਾਈ। ਕੀ ਚੱਕਰ ਹੈ ਬਾਈ, ਤੁਹਾਨੂੰ ਤੁਹਾਨੂੰ ਪਤਾ ਲੱਗਦਾ ਹੈ ਕੁਝ ਵੀ? ਵੀ ਬੱਚ
ਕੀ ਕਹਿ ਸਕਦੇ ਆ ਹੁਣ, ਜਵਾਕ ਬੈ ਲੇਟ ਵੀ ਹੋ ਸਕਦਾ ਜੀ, ਸਕੂਲ 'ਚ ਵੀ ਤਾਂ ਹੁਣ ਫਿਰ ਕੋਈ ਹੋਊਗੀ ਇਹਨਾਂ ਦੀ ਦੁਸ਼ਮਣੀ।
ਹੂੰ ਯਾਰ ਦੋ ਦੋ ਘੰਟੇ ਥੋੜੀ ਲੇਟ ਹੁੰਦੇ ਆ। ਮਾਤਾ, ਤੁਹਾਡੀ ਕੋਈ ਦੁਸ਼ਮਣੀ ਹੈਗੀ ਹੈ ਜੀ?
ਫਿਲਹਾਲ ਮੈਨੂੰ ਨਹੀਂ ਚੇਤਾ ਆ ਰਿਹਾ ਜੀ ਕੀ ਗੱਲ ਹੈ ਕੀ ਨਹੀਂ।
ਨਹੀਂ, ਕੋਈ ਤੁਹਾਡੀ ਲੜਾਈ ਪੜਾਈ ਹੋਈ ਹੋਵੇ ਜੀ, ਅ, ਅ,
ਹੋ ਜਾਂਦੀ ਜੀ ਪੁਰਾਣੀ ਕੋ, ਹੁਣ ਨਵੇਂ ਤੇ ਹੋਈ ਨਹੀਂ ਕੋਈ, ਪਿੱਛੇ ਹੋਈ ਕੋਈ।
ਚਮੜੀ ਲੱਗੀ ਪਈ ਆ ਬੀਬੀ ਨੂੰ।
ਅ, ਮੈਂ ਤੁਹਾਨੂੰ ਬਿਠਾਓ ਇੱਥੇ, ਬਿਠਾਓ ਯਾਰ, ਲੈ ਲੈ। ਲਓ ਵੀ ਦੋਸਤੋ, ਇਹ ਜਿਹੜੇ ਬਜ਼ੁਰਗ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਦੀ ਜਿਹੜੀ ਜਿਹੜੇ ਆਪਣਾ ਬੱਚਾ ਹੈ ਜੀ, ਬੱਚਾ ਕਿਸੇ ਨੇ ਚੱਕ ਲਿਆ ਤੇ ਮਾਤਾ ਰੋ ਰਹੇ ਹੈ।
ਬਹਿ ਜਾ ਮਾਤਾ,
ਇਹ ਪੰਜਾਬ ਦੇ ਹਾਲਾਤ ਹੋ ਗਏ ਬਾਈ। ਇੱਥੇ ਬਹਿ ਜਾਓ ਬਾਈ, ਬਹਿ ਜਾ ਵੀਰੇ, ਬਹਿ ਜਾ, ਬਹਿ ਜਾ ਨਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ। ਤੇ ਮਾਤਾ, ਸਹੀ ਸੀ ਦੱਸਿਓ, ਪਤਾ ਕੀ- ਕਈ ਕਈ ਵਾਰ ਕਿਸੇ ਨਾਲ ਕਈ ਵਾਰ ਕਿਸੇ ਨਾਲ ਦੁਸ਼ਮਣੀ ਹੁੰਦੀ ਹੈ ਜੀ ਆਪਣੀ।
ਰੋਣਾ ਬੀਬੀ, ਕੋਈ ਨਾ ਮਿਲ ਜੂਗਾ, ਇੱਥੇ ਹੀ ਹੋਊਗਾ।
ਉਹ ਤਾਂ ਹੁਣ ਤਾਂ ਅੱਜ ਕੋਈ ਨਹੀਂ, ਪੁਰਾਣੀ ਹੋਵੇ ਕੋਈ ਬੰਦਿਆਂ ਦੀ, ਮੇਰੀ ਤਾਂ ਮੈਂ ਤਾਂ ਕਿਸੇ ਨੂੰ ਜਿਹਦੀ ਵੀ ਨਹੀਂ ਕਰਦੀ।
ਤੇ ਤੁਸੀਂ ਹੁਣ ਇੱਥੇ ਕਿਵੇਂ ਆਏ ਸੀਗੇ ਜੀ?
ਨਾ ਬੀਬੀ, ਇੰਨਾ ਨਾ ਰੋ।
ਮੈਂ ਬੱਚੇ ਨੂੰ ਲੈਣ ਹੀ ਆਈ ਸੀ, ਸਾਡਾ ਘਰ ਬਾਹਲਾ ਦੂਰ ਨਹੀਂ ਹੈ, ਤਾਂ ਹੀ ਵੈਨ ਤੇ ਨਹੀਂ ਜਾਂਦਾ। ਮੈਂ ਕਿਹਾ ਆਜੂ, ਮੈਂ ਕਿਹਾ ਨਾ ਹੁਣ ਦੁਪਹਿਰਾ ਜਾਏ, ਗਰਮੀ ਜ਼ਿਆਦੇ, ਮੈਂ ਆਪ ਲਿਆਵਾਂ ਜਾ ਕੇ, ਮੇਰਾ ਜੀ ਨਹੀਂ ਖੜਦਾ।
ਅੱਛਾ ਜੀ,
ਫਿਰ ਮੈਂ ਸਾਰੇ ਆਸੇ ਪਾਸੇ ਵੇਖ ਕੇ ਸਕੂਲ ਵਾਲੇ ਪੁੱਛਿਆ, ਕਹਿੰਦੇ ਜੀ ਇੱਥੋਂ ਤਾਂ ਚਲਾ ਗਿਆ, ਸਾਨੂੰ ਨਹੀਂ ਪਤਾ।
ਠੀਕ ਹੈ ਜੀ।
ਤੇ ਹੁਣ ਮੇਰੀ ਕੋਈ ਗੱਲ ਵੀ, ਮੈਂ ਹੁਣ ਆਈ ਇੱਥੇ ਬੈਠੀ ਹਾਂ, ਅਜੇ ਤੱਕ ਮੈਂ ਘਰੇ ਵੀ ਨਹੀਂ ਗਈ।
ਸੋ ਬਾਈ ਕਹਿੰਦੇ ਵੀ ਆਪਦਾ ਖੂਨ ਆਪਦਾ ਹੀ ਹੁੰਦਾ ਹੈ ਤੇ ਜਿਹੜਾ ਬੱਚਾ ਸੀਗਾ ਉਹ ਹਜੇ ਤੱਕ ਨਹੀਂ ਮਿਲ ਰਿਹਾ ਤੇ ਬੇਬੇ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਪਤਾ ਨਹੀਂ ਕਿਉਂਕਿ ਅੱਜ ਦੇ ਜਿਹੜੇ ਹਾਲਾਤ ਹੈ ਬਾਈ, ਪੰਜਾਬ ਦੇ ਬਹੁਤ ਹਾਲਾਤ ਮਾੜੇ ਹੈ। ਬਾਈ, ਕੀ ਕਹਿਣਾ ਚਾਹੁੰਦੇ ਹੋ, ਬੱਚੇ ਜਿਹੜੇ ਅੱਜ ਕੱਲ੍ਹ ਜ਼ਿਆਦਾਤਰ ਗਾਇਬ ਹੋ ਰਹੇ ਆ, ਕੀ ਕਾਰਨ ਹੈ ਉਹਦਾ ਜੀ?
ਚੱਕ ਲੈਂਦੇ ਆ ਜੀ, ਫਰੌਤੀ ਮੰਗਦੇ ਆ ਫਿਰ।
ਹੂੰ।
ਇਹ ਚੀਜ਼ ਲਈ ਵੀ ਚੱਕਦੇ ਆ।
ਹੂੰ।
ਕਈ ਵੱਡੇ ਸ਼ਹਿਰਾਂ 'ਚ ਭੀਖ ਮੰਗਾਉਂਦੇ ਆ ਤੇ ਕਈ ਵੇਚ ਦਿੰਦੇ ਆ ਉਹਨਾਂ ਦੇ ਅੰਗ ਪੈਰ।
ਹੂੰ। ਅੱਛਾ।
ਹਾਂ, ਹੁਣ ਆਪਾਂ ਇਹੋ ਜਿਹੀਆਂ ਗੱਲਾਂ ਨੂੰ ਪਾਸੇ ਰੱਖ ਕੇ ਬੀਬੀ ਦਾ ਪੋਤਾ ਲੱਭਣ ਦੀ ਕੋਸ਼ਿਸ਼ ਕਰੀਏ।
ਹੂੰ।
ਮੈਂ ਦੁਕਾਨ ਤੇ ਜਾਂਦਾ ਸੀ, ਬੀਬੀ ਨੂੰ ਦੇਖ ਕੇ ਰੋਂਦੀ ਨੂੰ ਆ ਗਿਆ ਮੈਂ ਤਾਂ।
ਹੂੰ।
ਪੁੱਤ ਸ਼ਾਬਾਸ਼, ਕੋਈ ਤਾਂ ਸਹਾਰਾ ਬਣਦੇ, ਮੈਂ ਤਾਂ ਘਰੇ ਵੀ ਨਹੀਂ ਪਹੁੰਚਿਆ ਜਾਂਦਾ।
ਤੇ
ਮੇਰੇ ਤਾਂ ਘਰੇ ਤੁਸੀਂ ਸੁਨੇਹਾ ਲਾ ਦਿਓ, ਮੈਂ ਤਾਂ ਘਰੇ ਵੀ ਨਹੀਂ ਜਾਈ ਜਾਂਦਾ, ਮੈਂ ਤਾਂ ਤਾਂ ਤੁਰਿਆ ਵੀ ਨਹੀਂ
ਕੋਈ ਨਾ ਵੀ, ਕੋਈ ਨਾ ਬੀਬੀ ਨੂੰ ਘਰੇ ਛੱਡ ਕੇ ਆਵਾਂ।
ਮਾਤਾ ਜੀ, ਪਹਿਲਾਂ ਮਾਤਾ ਮਾਤਾ ਦੇ ਅਹ ਮਾਤਾ ਦੇ ਮੁੰਡੇ ਨੂੰ ਜਾਣਦੇ ਹੋ?
ਜਾਂਦਾ।
ਆਹੀ ਪਿੰਡ ਆਪਣਾ?
ਹਾਂਜੀ ਪਿੰਡ, ਹਾਂਜੀ ਹਾਂਜੀ।
ਅ, ਕੀ ਨਾਂ ਹੈ ਅ, ਆਪਣੇ ਮੁੰਡੇ ਦਾ ਕੀ ਨਾਂ ਹੈ? ਮਾਤਾ ਜੀ, ਆਪਣੇ ਮੁੰਡੇ ਦਾ ਕੀ ਨਾਂ ਹੈ ਜੀ?
ਕੁਲਦੀਪ ਸੀ ਜੀ ਉਹਨਾਂ ਦਾ ਨਾਮ ਤਾਂ।
ਇਹ ਤੁਸੀਂ ਜਾਣਦੇ ਹੋ?
ਹਾਂਜੀ।
ਠੀਕ ਹੈ। ਮਾਤਾ ਜੀ ਦੇ ਪੋਤੇ ਦਾ ਨਾਂ ਕੁਲਦੀਪ ਹੈ ਆ, ਬੇਟੇ ਦਾ ਨਾਂ?
ਹਾਂਜੀ।
ਬੇਟੇ ਦਾ ਨਾਂ
ਹਾਂਜੀ।
ਠੀਕ ਹੈ ਜੀ। ਤੇ ਬੱਚੇ ਦਾ ਕੀ ਨਾਂ ਸੀਗਾ ਜੀ?
ਹਰਮਨ ਹੈ ਜੀ।
ਸ਼ਰਮਲ ਹੈ ਜੀ। ਸੋ ਬਾਈ, ਇਹ ਪੰਜਾਬ ਦੇ ਵਿੱਚ ਆਹ ਜਿਹੜੇ ਹਾਲਾਤ ਹੋ ਰਹੇ ਆ ਜੀ, ਬਹੁਤ ਮਾੜੇ ਹੈ, ਕਿਉਂਕਿ ਜਿਹੜੀ ਮਾਤਾ ਹੈ ਇਹਨਾਂ ਨੂੰ ਦੋ ਘੰਟੇ ਹੋ ਗਏ ਘੱਟੋ ਘੱਟ।
ਰੋਣਾ ਬੀਬੀ, ਹੌਸਲਾ ਰੱਖ, ਆ ਜਾ, ਤੈਨੂੰ ਘਰੇ ਛੱਡਿਆ, ਘਰੇ ਛੱਡਿਆ।
ਫਿਰ ਇਹਨਾਂ ਨੇ ਸਾਨੂੰ ਫੋਨ ਲਾਇਆ ਜੀ, ਅਸੀਂ ਆਪਣਾ ਜਿਹੜੀ ਸਾਡੀ ਡਿਊਟੀ ਆ ਉਹ ਲੈ ਕੇ ਆਏ ਆ ਉਹਨਾਂ ਨੂੰ। ਮਾਤਾ ਨੂੰ ਅਸੀਂ ਉੱਠ ਨਹੀਂ ਸਕਦੇ, ਮਾਤਾ ਬੈਠੇ ਆ, ਕਿਉਂਕਿ ਇਹਨਾਂ ਦੇ ਹਾਲਾਤ ਹੀ ਇਹੋ ਜਿਹੇ ਬਣੇ ਹੋਏ ਆ। ਇਹਨਾਂ ਦੇ ਦਿਲ ਤੇ ਪਤਾ ਨਹੀਂ ਕੀ ਕੀ ਸੋਚ ਰਹੇ ਆ, ਕੀ ਕੀ ਗੱਲਾਂ ਆ ਰਹੀਆਂ, ਮਤਲਬ ਕੀ ਦਿਮਾਗ 'ਚ ਕੀ ਚੱਲ ਰਿਹਾ ਤੁਹਾਡੇ ਜੀ?
ਤੇ ਮੈਨੂੰ ਤਾਂ ਹੀ ਲੱਗਦਾ ਵੀ ਕੋਈ ਫਰੌਤੀ ਫਰੂਤੀ ਵਾਲਾ ਨਾ ਹੋਵੇ, ਪੈਸਾ ਭਾਲਦਾ ਹੋਵੇ, ਹੋਰ ਤਾਂ ਕੋਈ ਗੱਲ ਨਹੀਂ।
ਅੱਛਾ ਜੀ। ਅੱਛਾ ਜੀ।
ਕੋਈ ਇਹ ਅਮ, ਵੈਸੇ ਲੜਾਈ ਝਗੜੇ ਦੀ ਸਾਡੇ ਨਾਲ ਕਿਸੇ ਨਾਲ ਗੱਲ ਹੈ ਨਹੀਂ, ਇਹ ਪੈਸਿਆਂ ਦਾ ਮਾਮਲਾ ਲੱਗ ਰਿਹਾ ਮੈਨੂੰ ਤਾਂ, ਵੀ ਕੋਈ ਆਂਦਾ ਫਰੌਤੀ ਦੇ ਕੇ ਬੱਚੇ ਨੂੰ ਛੱਡ ਦਾਂਗੇ ਅਸੀਂ, ਹੋਰ ਕੋਈ ਗੱਲ ਨਹੀਂ।
ਠੀਕ ਹੈ ਜੀ। ਅੱਛਾ ਜੀ।
ਵੀ ਜੇ ਲੜਾਈ ਹੋ ਮਾੜੀ ਮੋਟੀ ਤੇ ਮੇਰੇ ਦਿਮਾਗ 'ਚ ਹੋਈ ਗੱਲ, ਸਾਡਾ ਕਿਸੇ ਨੂੰ ਕੋਈ ਰੋਸ ਨਹੀਂ ਹੈ।
ਤੁਹਾਨੂੰ ਲੱਗਦਾ ਵੀ ਕੋਈ ਤੁਹਾਡੇ ਫਰੋਤੀ ਮੰਗ ਰਿਹਾ ਜੀ?
ਮ- ਮੈਨੂੰ ਸ਼ੱਕ ਹੈ ਜੀ, ਬਸ ਘਰੋਂ ਪਤਾ ਲੱਗੂਗਾ ਜੀ, ਪਰ ਮੇਰਾ ਮਨ ਮੰਨਦਾ, ਮੇਰਾ ਮਨ ਮੰਨਦਾ ਵੀ ਫਰੌਤੀ ਵਾਲਾ ਕੰਮ ਹੋ ਸਕਦਾ, ਸਾਡੀ ਲੜਾਈ ਝਗੜਾ ਕਿਸੇ ਨੇ ਕੋਈ ਨਹੀਂ, ਇਹੀ ਹੋਊਗਾ, ਪੱਕਾ ਇਹੀ ਹੋਊਗਾ।
ਫੋਨ ਆਏ ਜੀ? ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਇਹ ਬਾਈ ਪੰਜਾਬ ਦੇ ਜਿਹੜੇ ਤੁਸੀਂ ਦੇਖੋ ਵੀ ਬਹੁਤ ਮਾੜੇ ਹਾਲਾਤ ਹੋ ਗਏ ਜੀ, ਤੇ ਇਹ ਵਿਚਾਰੇ ਕਦੋਂ ਦੇ ਬੈਠੇ ਐ। ਇਹਨਾਂ ਦੇ ਇਕੱਲੇ ਹੀ ਬੱਚਾ ਹੈ, ਉਹ ਪੜ੍ਹਨ ਗਿਆ ਸੀਗਾ। ਕਿਹੜੀ ਕਲਾਸ 'ਚ ਪੜ੍ਹਦਾ ਸੀ ਮਾਤਾ?
ਪੰਜਵੀਂ ਚ ਪੜ੍ਹਦਾ ਸੀਗਾ।
ਪੰਜਵੀਂ 'ਚ ਪੜ੍ਹਦਾ ਸੀਗਾ ਜੀ। ਤੇ ਜੇ ਬਾਈ ਪੰਜਾਬ ਦੇ ਹਾਲਾਤ ਐਂ ਰਹੇ ਤਾਂ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਆਪਣਾ ਸੇਫ ਹੈ। ਇਹ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਬੈਠਿਆਂ ਨੂੰ। ਅਹ ਬਾਈ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਤੁਸੀਂ?
ਪੰਜਾਬ ਸਰਕਾਰ ਨੂੰ ਤਾਂ ਜੀ ਹੁਣ ਕੁਛ ਕਹਿਣ ਦੇ ਲਾਇਕ ਹੈ ਹੀ ਨਹੀਂ।
ਹੂੰ ਕੀ ਗੱਲ, ਕਿਉਂ?
ਸਾਰੀ ਜਿੰਨੇ ਵੀ ਮਿਲਦੇ ਆ ਸੱਪ ਹੀ ਮਿਲਦੇ ਆ ਜੀ ਖਾਣ ਵਾਲੇ।
ਹੂੰ।
ਪੰਜਾਬ ਨੂੰ ਕੋਈ ਬਚਾ ਹੀ ਨਹੀਂ ਰਿਹਾ।
ਹੂੰ।
ਨਸ਼ਾ ਬੰਦ ਹੋਵੇ ਤਾਂ ਇਹੋ ਜਿਹੇ ਧੰਦੇ ਬੰਦ ਹੋਣ ਜੀ।
ਹੂੰ।
ਤੇ ਆਪ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਨੌਕਰੀਆਂ ਦੇਈਏ, ਨਸ਼ਾ ਬੰਦ ਕਰੀਏ, ਤੇ ਜਿਹੜੇ ਛੋਟੇ ਮੋਟੇ ਗੈਂਗਸਟਰ ਵੱਡੇ ਕੰਮਾਂ ਨੂੰ ਹੱਥ ਮਾਰਦੇ ਆ, ਉਹਨਾਂ ਨੂੰ ਰੋਕੀਏ ਜੀ।
ਹੂੰ। ਕਿਹਦਾ ਹੱਥ ਹੋ ਸਕਦਾ ਬਾਈ ਇਹਦੇ 'ਚ?
ਹੱਥ ਜੀ ਗੈਂਗਵਾਰ ਹੀ ਹੋਣਗੇ ਵਿੱਚ।
ਗੈਂਗਵਾਰ ਹੋਣਗੇ ਤੁਸੀਂ ਤੁਹਾਡੇ ਹਿਸਾਬ ਨਾਲ ਵੀ ਗੈਂਗਸਟਰਾਂ ਦਾ ਕੰਮ ਹੈ ਇਹ?
ਹਾਂਜੀ। ਹਾਂਜੀ।
ਪਰ ਗੈਂਗਸਟਰ ਬਾਈ ਇਹੋ ਜਿਹਾ ਕੰਮ ਨਹੀਂ ਕਰਦੇ ਜੇ ਦੇਖਿਆ ਜਾਵੇ ਤਾਂ।
ਕਿਉਂਕਿ ਗੈਂਗਸਟਰ ਕਦੇ ਵੀ ਕਿਸੇ ਦਾ ਬੱਚਾ ਨਹੀਂ ਚੱਕਦੇ।
ਕੋਈ ਭੁੱਖੇ ਨੰਗੇ ਹੋਣਗੇ ਬੇਟੇ ਜਿੰਨੇ ਰੋਟੀ ਨਹੀਂ ਮਿਲਦੀ।
ਹਾਂ, ਮਤਲਬ ਇਹ ਪਏ ਨਸ਼ੇ ਵਾਲੇ ਜਾਂ ਕੋਈ ਬਲੈਕ ਹੀ ਸਮੈਕੀ ਕਹਿ ਸਕਦੇ ਹਾਂ,
ਹਾਂ, ਨਸ਼ਾ ਉਹੀ ਕਹਿ ਰਿਹਾ ਮੈਂ, ਨਸ਼ਾ ਬੰਦ ਹੋਵੇ ਤਾਂ ਇਹੋ ਜਿਹੇ ਕੰਮ ਬੰਦ ਹੋਣ ਜੀ।
ਕਿਉਂਕਿ ਸਰਦਾਰ ਜੀ ਗੈਂਗਸਟਰ ਬਣਦੇ ਨਹੀਂ, ਬਣਾਏ ਜਾਂਦੇ ਆ। ਆਪਾਂ ਗੈਂਗਸਟਰਾਂ ਦੇ ਨਹੀਂ ਇਹ ਚੀਜ਼ ਕਹਿ ਸਕਦੇ, ਕਿਉਂਕਿ ਇਹ ਕੰਮ ਕਿਸੇ ਜਿਹੜਾ ਬੰਦਾ ਭੇਤੀ ਦਾ ਕੰਮ ਹੈ। ਮੈਂ ਤੁਸੀਂ ਮੰਨਦੇ ਹੋ ਤੁਹਾਡਾ ਵੀ ਇਹ ਕੰਮ ਭੇਤੀ ਦਾ ਹੀ ਹੈ ਜੀ?
ਹਾਂਜੀ,
ਭੇਤੀ ਦਾ ਹੀ ਹੈ ਜੀ, ਸਭ ਨੂੰ ਪਤਾ ਹੈ ਕੌਣ ਹੈ, ਕੀ ਹੈ ਇਹਨਾਂ ਦੇ ਘਰੇ ਕੀ ਹੈ,
ਠੀਕ ਹੈ ਜੀ, ਤੁਹਾਡੇ ਬਾਰੇ ਸਾਰਾ ਪਤਾ ਹੈ।
ਸਾਰਾ ਪਤਾ।
ਜ਼ਮੀਨ ਕਿੰਨੀ ਹੁੰਦੀ ਹੈ ਬੱਚੇ ਨੂੰ ਜੀ ਆਪਣੇ? ਕਿੰਨੇ ਕਿੱਲੇ ਆਉਂਦੇ?
ਪੰਜ ਕਿੱਲੇ, ਪੰਜ ਕਿੱਲੇ।
ਪੰਜ ਪੰਜ ਕਿੱਲੇ ਜੀ।
ਹਾਂਜੀ
ਤੇ ਪੰਜ ਕਿੱਲੇ ਮਤਲਬ ਇਕੱਲੇ ਬੱਚੇ ਨੂੰ ਆਉਂਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਾਈ ਇਹ ਹਾਲਾਤ ਹੈ, ਕਿਉਂਕਿ ਪੰਜ ਕਿੱਲੇ ਜ਼ਮੀਨ ਆਉਂਦੀ ਹੈ ਇਕੱਲੇ ਬੱਚੇ ਨੂੰ, ਤੇ ਹੁਣ ਇਹਨਾਂ ਦੇ ਮਤਲਬ ਮਾਂ ਜਿਹੜੀ ਬਜ਼ੁਰਗ ਦਾਦੀ ਹੈ, ਉਹਨਾਂ ਨੂੰ ਕੁਛ ਨਹੀਂ ਸੁੱਝ ਰਿਹਾ, ਇਹ ਤੁਸੀਂ ਦੇਖ ਰਹੇ ਹੋ। ਸੋ ਪੰਜਾਬ ਦੇ ਹਾਲਾਤ ਬਾਈ ਬਹੁਤ ਮਾੜੇ ਹੋ ਗਏ। ਵੀਰੇ ਕੀ ਗੱਲ ਹੈ, ਦਿਨ ਬੇ ਦਿਨ ਇਹ ਕੰਮ ਜ਼ਿਆਦਾ ਵੱਧਦਾ ਜਾ ਰਿਹਾ ਯਾਰ।
ਇਹ ਨਸ਼ੇ ਕਰਕੇ ਹੀ ਵੱਧ ਰਿਹਾ ਜੀ।
ਹੂੰ
ਅੱਜ ਕੱਲ੍ਹ ਚੋਰੀਆਂ ਹੋ ਰਹੀਆਂ, ਸ਼ਰੇਆਮ ਫੋਨ ਖੋਹ ਲੈਂਦੇ ਆ, ਕੁੱਟ ਜਾਂਦੇ ਆ ਗਰੀਬ ਬੰਦੇ ਨੂੰ, ਅਤੇ ਇਹ ਨਸ਼ੇ ਕਰਕੇ ਹੀ ਹੋ ਰਿਹਾ ਜੀ ਸਾਰਾ ਕੁਛ।
ਹੂੰ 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 ਠੀਕ ਹੈ।
ਨਸ਼ਾ ਬੰਦ ਹੋਵੇ ਤਾਂ ਪੰਜਾਬ ਦਾ ਸੁਧਾਰ ਹੋ ਜੇ ਜੀ।
ਬਹੁਤ ਬਾਈ ਜੀ ਮਾੜੇ ਹਾਲਾਤ ਹੋ ਗਏ। ਇਹ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਇਹਨਾਂ ਦਾ ਬੱਚਾ ਚੱਕਿਆ ਗਿਆ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵਿਚਾਰਿਆਂ ਦਾ ਫਾਇਦਾ ਹੋ ਜੇ। ਇਹਨਾਂ ਨੂੰ ਥ੍ਰੈਟ ਵੀ ਮਿਲੇ ਆ, ਧਮਕੀਆਂ ਆ ਰਹੀਆਂ, ਇਹ ਮਾਤਾ ਨੂੰ ਪੈਸਿਆਂ ਦੀ ਵੀ ਡਿਮਾਂਡ ਕੀਤੀ ਗਈ ਹੈ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਮਾਤਾ ਪੰਜ ਲੱਖ ਮੰਗਿਆ।
ਪੁੱਤ ਬੱਚੇ ਨੂੰ ਉਹਦੇ ਨਹੀਂ ਪੰਜ ਲੱਖ ਚੰਗਾ, ਉਹਨਾਂ ਦੇ ਮੱਥੇ ਮਾਰੋ।
ਬਾਈ ਦੇ ਦਿਓ ਪੰਜ ਲੱਖ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੰਜ ਲੱਖ ਰੁਪਇਆ ਦੇ ਕੇ ਨਿਬੇੜੋ ਪਰੇ। ਕਿਉਂ ਯਾਰ, ਮੈਂ ਅਸੀਂ ਸਾਡਾ ਕੰਮ ਕੋਈ ਨਹੀਂ ਬਾਈ, ਅਸੀਂ ਤਾਂ ਲੋਕਾਂ ਨੂੰ ਕਹਿੰਦਾ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਸ਼ੇਅਰ ਬਾਈ ਅਗਲੇ ਜਿਹਦਾ ਮਨ ਹੋਊ ਉਹ ਕਰ ਦੂਗਾ, ਨਹੀਂ ਨਹੀਂ ਕਰਨੀ। ਪੰਜ ਲੱਖ ਮਤਲਬ ਤੁਸੀਂ ਦੇਣ ਨੂੰ ਤਿਆਰ ਹੋ?
ਅਸੀਂ ਦੇ ਦਾਂਗੇ ਜੀ।
ਤੁਸੀਂ ਉਸ ਨੰਬਰ 'ਤੇ ਫੋਨ ਲਾਓ, ਲਾਓ ਲਾਓ ਲਾ ਉਸ ਨੰਬਰ 'ਤੇ ਫੋਨ ਲਾਓ।
ਅੱਛਾ ਠੀਕ ਹੈ। ਹੈਲੋ, ਹਾਂਜੀ, ਕੋਈ ਗੱਲ ਨਹੀਂ ਜੀ, ਸਾਨੂੰ ਬੱਚਾ ਸਹੀ ਸਲਾਮਤ ਚਾਹੀਦਾ, ਅਸੀਂ ਪੰਜ ਲੱਖ ਦੇ ਦਾਂਗੇ ਜੀ।
ਹੌਸਲਾ ਰੱਖ ਬੀਬੀ।
ਮੇਰਾ ਪੋਤਾ ਮੈਨੂੰ ਇੱਕ ਵਾਰੀ ਵਿਖਾ ਦਿਓ। ਮੈਂ ਨੋਟਾਂ ਨੂੰ ਕੀ ਅੱਗ ਲਾਉਣੀ ਆ, ਮੈਂ
ਪਾਣੀ ਪੂਣੀ ਪਿਆ ਦੇ ਮਾਤਾ ਨੂੰ ਯਾਰ, ਪਾਣੀ ਪੂਣੀ ਪਿਆ ਦੇ, ਪਾਣੀ ਪੂਣੀ ਪਿਆ, ਪਾਣੀ ਪੂਣੀ
ਪਾਣੀ ਲੈ ਕੇ
ਨੋਟਾਂ ਨੂੰ ਕੀ ਅੱਗ ਲਾਉਣੀ ਆ, ਮੈਂ ਕੀ ਕਰਨੇ ਨੋਟ।
ਪਿਆ, ਪਿਆ ਪਾਣੀ ਪਿਆ, ਗੱਡੀ ਚੋਂ ਪਾਣੀ ਕੱਢ ਲਿਆ, ਪਾਣੀ ਪੂਣੀ ਪਿਆ ਯਾਰ, ਮਾਤਾ ਨੂੰ ਕੁਛ ਹੋ ਜਾਊਗਾ। ਕੋਈ ਨਹੀਂ ਮਾਤਾ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ। ਕੀ ਕਹਿੰਦੇ ਕੀ ਕਹਿੰਦੇ ਸੀਗੇ ਜੀ?
ਉਹ ਕਹਿੰਦੇ ਪੰਜ ਲੱਖ ਦੇ ਕੇ ਮੁੰਡੇ ਨੂੰ ਛੱਡ ਦਾਂਗੇ। ਮੈਂ ਸੀ ਕਿ ਅੱਗ ਲਾਉਣੇ ਨੋਟਾਂ ਨੂੰ, ਤੁਸੀਂ ਪੰਜ ਲੱਖ ਦਾ ਲੈ ਲਓ, ਮੈਨੂੰ ਮੇਰੇ ਪੋਤੇ ਦਾ ਮੂੰਹ ਦਿਖਾ ਦਿਓ।
ਹੈਗਾ ਪਾਣੀ ਕਿ ਨਹੀਂ ਹੈਗਾ? ਕੋਈ ਨਹੀਂ, ਕੋਈ ਨਹੀਂ, ਆਇਆ ਫਿਰ। ਮੈਂ ਤਾਂ ਕੋਈ ਚੱਕਰ ਨਹੀਂ, ਮੈਨੂੰ ਲੱਗਦਾ ਆਪਣਾ ਬਾਈ ਆਈ ਜਾਂਦਾ, ਥੋੜਾ ਬੇੜਾ ਆਈ ਜਾਂਦਾ। ਕੋਈ ਨਹੀਂ, ਬੱਚਾ ਬੱਚਾ ਦਾ ਸਮਝ ਉੱਥੇ ਆ ਗਿਆ ਸਾਨੂੰ ਲੱਗਦਾ। ਕੋਈ ਨਹੀਂ, ਮੈਂ ਤਾਂ ਮੰਨ ਲਾ ਉਹ ਹੈਗਾ। ਪਿਆ ਪਿਆ ਪਾਣੀ ਪਿਆ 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 ਪਾਣੀ ਪਿਆ। ਮਾਤਾ ਪੀ ਲਓ, ਮਾੜਾ ਮਾੜਾ ਪਾਣੀ ਪੀ ਲਓ ਜੀ। ਕੋਈ ਚੱਕਰ ਨਹੀਂ, ਕੋਈ ਨਹੀਂ।
ਹੌਸਲਾ ਰੱਖ, ਹੌਸਲਾ। ਬੀਬੀ ਨੂੰ ਕਿਹੜਾ ਆਪਾਂ ਘਰੇ ਛੱਡਿਆ ਆਈਏ ਬਾਈ।
ਹਾਂ, ਨਹੀਂ ਨਹੀਂ, ਕੋਈ ਨਹੀਂ। ਬਾਈ ਦਾ ਅ, ਬਾਈ ਆ ਗਏ। ਬਾਈ ਸਤਿ ਸ਼੍ਰੀ ਅਕਾਲ ਜੀ।
ਕਾਲ ਬਾਈ।
ਆ ਕਿਵੇਂ ਬਾਈ, ਲੱਗਿਆ ਪਤਾ ਕੁਛ?
ਨਾ ਜੀ, ਪਤਾ ਨਹੀਂ ਲੱਗਿਆ ਬਈ ਹਜੇ।
ਨਾਲੇ ਉਹ ਫੋਨ ਆਇਆ ਸੀਗਾ ਵੀ ਉਹ ਤੁਹਾਡੇ ਵੱਡੇ ਭਾਈ ਭਾਈ ਸਾਹਿਬ ਕਹਿੰਦੇ ਮਿਲ ਗਿਆ।
ਹੋ ਗਿਆ।
ਹਾਂ, ਪਰ ਲਾਇਓ ਕੋਈ ਆਪਣਾ ਫੋਨ ਲਾ ਕੇ ਪੁੱਛੋ। ਪੰਜ ਲੱਖ ਰੁਪਏ ਮੰਗਿਆ ਸੀ, ਪੰਜ ਲੱਖ ਦੇ ਜਾਂਦਾ।
ਹੈਲੋ, ਹਾਂ ਜਸਵੰਤ। ਅੱਛਾ, ਦੇ ਜਾਂਦਾ। ਚਲੋ ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ। ਬੱਚਾ ਲਿਓ ਪੁੱਤ, ਇਹਨਾਂ ਨੂੰ ਕੁਛ ਨਾ ਦਿਓ। ਜਾਂ ਦਫਾ।
ਲਓ ਜੀ, ਅਹ ਮਾਤਾ ਟੈਨਸ਼ਨ ਵਧੀਆ, ਬੱਚਾ ਮਿਲ ਗਿਆ ਜੀ।
ਉਹ ਮੇਰੇ ਜੇਠ ਦਾ।
ਹਾਂ, ਚਾਰ ਪੰਜ ਲੱਖ ਨਾਲ ਕੁਛ ਨਹੀਂ ਹੁੰਦਾ ਜੀ। ਗਲਤੀ ਤੁਹਾਡੀ ਵੀ ਹੈ, ਠੀਕ ਹੈ? ਤੁਸੀਂ ਅਣਜਾਣ ਬੰਦੇ ਕੋਲੇ ਅਹ, ਬੱਚਾ ਫੜਾ ਦਿੰਦੇ ਹੋ। ਕੀ ਗੱਲ ਹੋਈ ਸੀ ਬਾਈ? ਬ- ਬ- ਬੱਚੇ ਦੀ ਗੱਲ ਪਤਾ ਲੱਗੀ ਹੈ ਕੁਛ? ਕਿ- ਕਿਵੇਂ ਕਿਵੇਂ ਕਿਡਨੈਪ ਕੀਤਾ ਸੀ ਬੱਚੇ ਨੂੰ, ਕਿਵੇਂ ਬਣਾਇਆ ਸੀ ਬੰਦੀ?
ਕੀ ਕਹਿ ਸਕਦੇ ਹਾਂ ਜੀ, ਹੁਣ ਟੌਫੀ ਟੂਫੀ ਦੇ ਕੇ ਜਵਾਕ ਵਰਿਆ ਲੈਂਦੇ ਅੱਜ ਕੱਲ੍ਹ, ਅਤੇ ਜਵਾਕ ਪਿੱਛੇ ਲੱਗ ਹੀ ਜਾਂਦਾ।
ਹੂੰ ਪਰ ਬਾਈ ਜੇ ਪੈਸੇ ਨਾ ਆਉਂਦੇ, ਗਰੀਬ ਬੰਦਾ ਪੰਜ ਪੰਜ ਲੱਖ ਨਾ ਦਿੰਦਾ, ਗਰੀਬ ਬੰਦਾ ਪੰਜ ਲੱਖ ਕਿੱਥੋਂ ਦੇਊਗਾ?
ਨਹੀਂ ਦੇ ਸਕਦਾ ਜੀ।
ਹਾਂ, ਸੋ ਉਹਨਾਂ ਨੇ ਬੱਚਾ ਮਾਰ ਦੇਣਾ ਸੀ, ਹੈਨਾ?
ਜੇ ਹਾਂਜੀ। ਨਸ਼ੇ ਵਾਲਿਆਂ ਦਾ ਕੀ ਹੁੰਦਾ ਜੀ, ਉਹ ਤਾਂ।
ਹਾਂ, ਮਤਲਬ ਕਿੱਥੇ ਛੱਡ ਕਿੱਥੇ ਛੱਡ ਕੇ ਗਏ ਆ ਬੱਚਾ ਉਹ?
ਉਹਨਾਂ ਨੂੰ ਮਿਲਿਆ ਜੀ, ਉਹ ਕਿਤੇ ਸੂਏ ਸਾਏ ਕੋਲੇ ਛੱਡ ਗਏ।
ਬਾਈ ਕਿੱਥੇ ਕਿੱਥੇ ਛੱਡੇ ਬੱਚੇ ਨੂੰ ਉਹਨਾਂ ਨੇ?
ਬੱਚਾ ਉਹ ਉੱਥੇ ਛੱਡ ਕੇ ਗਿਆ ਬਾਈ, ਉਹ ਢੇਰੀ ਕੋਲ।
ਅੱਛਾ,
ਹਾਂ, ਪੈਸੇ ਸਾਈਡ ਤੇ ਉਹਨਾਂ ਨੇ ਆਖਿਆ ਸੀ ਪਹਿਲਾਂ।
ਬੱਚੇ ਦੀਆਂ ਅੱਖਾਂ ਅੱਖਾਂ ਬੰਨੀਆਂ ਸੀ ਬਾਈ?
ਹਾਂ, ਨਹੀਂ ਨਹੀਂ, ਬੰਨਿਆ ਨਹੀਂ, ਮੂੰਹ ਤੇ ਚੇਪੀ ਜਿਹੀ ਲੱਗੀ ਸੀ।
ਆ ਬੱਚੇ ਦੀ ਬਾਈ ਕਹਿੰਦੇ ਮੂੰਹ ਤੇ ਚੇਪੀ ਲੱਗੀ ਸੀ, ਬੱਚੇ ਨੂੰ ਛੱਡ ਗਏ। ਸ਼ੁਕਰ ਹੈ ਮਾਤਾ, ਫਿਕਰ ਨਾ ਕਰੋ, ਮਾਤਾ ਨੂੰ ਲੈ ਕੇ ਚੱਲ, ਲੈ ਕੇ ਆ ਨਾਲ, ਲੈ ਲਿਆ। ਆਜੋ ਮਾਤਾ, ਆਜੋ। ਲਓ ਜੀ, ਇੱਕ ਜਿਹੜੀ ਬਜ਼ੁਰਗ ਔਰਤ ਸੀ, ਇਹਨਾਂ ਨੂੰ ਬਹੁਤ ਟੈਨਸ਼ਨ ਸੀ ਵਿਚਾਰਿਆਂ ਨੂੰ। ਇਹਨਾਂ ਦਾ ਪੋਤਾ ਚੋਰੀ ਹੋ ਗਿਆ ਸੀਗਾ ਜੀ, ਤੇ ਪਿੰਡ ਦੇ ਸਹਿਯੋਗ ਨਾਲ, ਇਹ ਸ- ਸਰਦਾਰ ਵੀਰੇ ਦੇ ਨਾਲ ਮਤਲਬ ਬਹੁਤ ਇਹਨਾਂ ਨੇ ਕੋਸ਼ਿਸ਼ ਕੀਤੀ। ਇੱਕ ਮਿੰਟ ਰੋਕ ਲਓ ਜੀ। ਮਾਤਾ, ਹੁਣ ਕੀ ਕਹਿਣਾ ਚਾਹੁੰਦੇ ਹੋ? ਜ- ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਤੁਸੀਂ ਕੀ, ਮਤਲਬ ਤੁਹਾਡੇ ਨਾਲ ਕਿੱਡੀ ਵੱਡੀ ਟ੍ਰੈਜਡੀ ਹੋਈ ਹੈ, ਕਿੱਡਾ ਵੱਡਾ ਤੁਹਾਡੇ ਨਾਲ ਮਤਲਬ ਮਸਾ ਮਸਾ ਬਚਾ ਤੁਹਾਡਾ ਬੱਚਾ, ਹਨਾ?
ਹਾਂਜੀ, ਮੇਰਾ ਤਾਂ ਇਹੀ ਸੁਨੇਹਾ ਜੀ ਸਾਰਿਆਂ ਨੂੰ ਵੀ ਬੱਚੇ ਨੂੰ ਖੁਦ ਛੱਡ ਕੇ ਆਓ, ਉਹਨੂੰ ਸਕੂਲ ਨੂੰ ਅੰਦਰੋਂ ਉਵੇਂ ਲੈ ਕੇ ਆਓ। ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਫੌਰੀ ਤੁਸੀਂ ਅਲਰਟ ਹੋਵੋ, ਚਾਰੇ ਪਾਸੇ ਸੁਨੇਹੇ ਲਾਓ ਜਿਹਦੇ ਨਾਲ ਤੇ ਇਸ ਨੂੰ ਕਵਰ ਕੀਤਾ ਜਾ ਸਕੇ। ਪਰਮਾਤਮਾ ਕਿਸੇ 'ਤੇ ਵੀ ਐਸੀ ਵਿਪਤਾ ਨਾ ਪਾਵੇ। ਸਾਰੇ ਮਾਪਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਜੇ ਸੁਚੇਤ ਨਹੀਂ ਰਹੋਗੇ ਤਾਂ ਸਾਡੇ ਵਰਗੀ ਉਹਨਾਂ ਦੀ ਹਾਲਤ ਹੋ ਜਾਊਗੀ।
ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਇਹ ਚੀਜ਼ ਤੇ ਮਤਲਬ ਜ਼ਿਆਦਾਤਰ ਨਹੀਂ ਨਹੀਂ ਉਹ ਨਹੀਂ ਕਰ ਰਹੀ, ਧਿਆਨ ਨਹੀਂ ਦੇ ਰਹੇ।
ਸਰਕਾਰ ਨਹੀਂ ਜੀ, ਮੈਂ ਕੁਛ ਹੱਦ ਤੱਕ ਸਰਕਾਰ ਜ਼ਿੰਮੇਵਾਰ ਹੈ, ਪਰ ਬਹੁਤੀ ਗੱਲ ਇਹ ਹੈ ਵੀ ਦਿਨ ਦਿਨ ਕੀਮਤਾਂ ਬਹੁਤ ਵੱਧਦੀਆਂ ਜਾ ਰਹੀਆਂ, ਮਨੁੱਖ ਦੀ ਸਮਰੱਥਾ ਤੋਂ ਵੱਧ ਰੇਟ ਵੱਧ ਜਾ ਰਹੇ। ਇੰਨੀ ਸਬਜ਼ੀ, ਇੰਨਾ ਕੁ ਆਟਾ ਕੂਟਾ, ਕਿਸੇ ਦਾ ਪੇਟ ਹੀ ਨਹੀਂ ਭਰਦਾ। ਅਖੀਰ ਜਿਹੜੇ ਵੱਡੇ ਕੰਮ ਕਰ ਲੈਂਦੇ ਆ, ਵੱਡੇ ਨਸ਼ਿਆਂ 'ਚ ਪੈ ਜਾਂਦੇ ਆ, ਉਹ ਕੋਈ ਨਾ ਕੋਈ ਹੱਲ ਤਾਂ ਕੱਢਣਗੇ। ਜੇ ਉਹ ਨਸ਼ਾ ਨਹੀਂ ਕਰਦੇ ਤਾਂ ਰੋਟੀ ਰੋਟੀ ਤੋਂ ਵੀ ਆਤਰ ਹੋ ਜਾਣ, ਉਹ ਤਾਂ ਖੋਹ ਕੇ ਖਾਣਗੇ ਜੀ, ਉਹ ਤਾਂ ਖੋਹ ਕੇ ਖਾਣਗੇ।
ਸਹੂਲਤਾਂ ਜ਼ਿ- ਸਹੂਲਤਾਂ ਜ਼ਿਆਦਾ ਭਾਲਦੇ ਆ ਜੀ।
ਹਾਂ, ਉਹਨਾਂ ਨੂੰ ਸਹੂਲਤਾਂ ਚਾਹੀਦੀਆਂ, ਉਹਨਾਂ ਨੂੰ ਕਿਸੇ ਬੱਚੇ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਬੁੱਧੀ ਉਦੋਂ ਵਾਸ਼ ਹੁੰਦੀ ਜਦੋਂ ਕਿਸੇ ਦੇ ਘਰੇ ਕੁਛ ਨਹੀਂ ਹੁੰਦਾ, ਜੋ ਮਾੜਾ ਕਰਮ ਕਰਦਾ, ਜੋ ਉਹਦੀ ਸ਼ਿਕਸ਼ਾ ਹੀ ਘਰ ਚੋਂ ਮਾੜੀ।
ਦੇਖੋ ਮਤਲਬ ਤੁਹਾਡੇ ਚਿਹਰੇ ਤੇ ਰੌਣਕ ਆ ਗਈ। ਪਹਿਲਾਂ ਉਹ ਪਹਿਲਾਂ ਵਾਲਾ ਚਿਹਰਾ ਦੇਖ ਲਓ, ਹੁਣ ਦੇਖ ਲਓ।
ਹਾਂਜੀ ਹਾਂਜੀ
ਹੈਂ, ਮਤਲਬ ਆਪਦਾ ਆਪਦਾ ਜਿਹੜਾ ਹੁੰਦਾ ਬੱਚਾ, ਆਪਦਾ ਬੱਚਾ ਬੱਚਾ ਹੀ ਹੁੰਦਾ ਜੀ, ਹਨਾ?
ਹਾਂਜੀ ਹਾਂਜੀ
ਤੇ ਮਤਲਬ ਮੈਂ ਤੁਹਾਨੂੰ ਇਹ ਗਾਂ ਤੋਂ ਇਹ ਗੱਲ ਕਹਿੰਦਾ ਸੀ ਕਿ ਚਲੋ ਪੱਤਰਕਾਰ ਹੋਣ ਦੇ ਨਾਤੇ ਵੀ ਬੱਚੇ ਨੂੰ ਇਕੱਲੇ ਨੂੰ ਨਾ ਭੇਜਿਆ ਕਰੋ। ਬਹੁਤ ਜ- ਖਤਰਨਾਕ ਜਿਹੜੀ ਇਹ ਘਟਨਾ ਵਾਪਰੀ ਸੀਗੀ ਤੇ ਥੋੜਾ ਪੁੰਨ ਕੀਤਾ ਸੀ ਕੋਈ ਜਿਹੜਾ ਤੁਸੀਂ ਬਚ ਗਏ।
ਹਾਂਜੀ,
ਮੈਂ ਤਾਂ ਤੁਹਾਨੂੰ ਇਹੀ ਮੈਸੇਜ ਦੇਵਾਂਗਾ, ਇਹੀ ਸ- ਸਲਾਹ ਦੇਵਾਂਗਾ ਵੀ ਭਾਈ ਆਪਦੇ ਬੱਚੇ ਨੂੰ ਇਕੱਲੇ ਨੂੰ ਨਾ ਭੇਜਿਆ ਕਰੋ।
ਠੀਕ ਹੈ ਜੀ।
ਹਾਂ, ਪੰਜਵੀਂ ਪੰਜਵੀਂ ਚ ਪੜ੍ਹਦੇ ਜੀ?
ਹਾਂਜੀ, ਪੰਜ।
ਤੇ ਫਿਰ ਪੰਜਵੀਂ ਦੀ ਹੁਣ ਕਿੰਨੀ ਕੁ ਤਾਂ ਉਮਰ ਹੈ ਜੀ? ਤੇ ਜੇ ਗਰੀਬ ਬੱਚੇ ਕੋਲ, ਬੰਦੇ ਕੋਲੇ ਦਾ ਬੱਚਾ ਚੱਕਿਆ ਹੁੰਦਾ, ਉਹ ਬਚਾ ਲੈਂਦਾ? ਕਿੱਥੋਂ ਪੰਜ ਲੱਖ ਦਿੰਦਾ?
ਉਹ ਤੇ ਜਿਹੜਾ ਜ਼ਮੀਨ ਦਾ ਕਿੱਲਾ ਵਿਕ ਜੂ, ਕੋਈ ਗੱਲ ਨਹੀਂ, ਘੱਟ ਖਾ ਲਾਂਗੇ, ਬੱਚਾ ਤਾਂ ਮਿਲ ਗਿਆ।
ਹਾਂ ਹਾਂ, ਨਹੀਂ ਨਹੀਂ, ਤੁਸੀਂ ਤਾਂ ਤੁਸੀਂ ਤਾਂ ਦੇਤਾ ਜੀ, ਹੁਣ ਕਿਸੇ ਗਰੀਬ ਦਾ ਚੱਕ ਲਿਆ ਫੇਰ।
ਬਸ ਫਿਰ ਉਹ ਸਬਰ ਦਾ ਘੁੱਟ ਭਰ ਕੇ ਬਹਿ ਜਾਂਦਾ, ਰੋ ਧੋ ਕੇ ਬਹਿ ਜਾਂਦਾ ਉਹ।
ਹਾਂ। ਸੋ ਬਾਈ, ਵੀਡੀਓ ਜਿਹੜੀ ਲੋਕ ਆਪਦੇ ਬੱਚਿਆਂ ਨੂੰ ਧਿਆਨ ਨਹੀਂ ਦਿੰਦੇ, ਉਹਨਾਂ ਵਾਸਤੇ ਬਣਾਈ ਹੈ। ਬੱਚਿਆਂ ਤੋਂ ਉੱਤੋਂ ਦੀ ਕੁਛ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜੇ। ਤੇ ਇਹ ਸਾਡੇ ਮੈਡਮ ਹੈ, ਟੀਚਰ ਹੈ ਰਣਜੀਤ ਕੌਰ ਬਠਿੰਡੇ ਤੋਂ। ਮੈਡਮ, ਕਾਹਦੇ ਲਈ ਵੀਡੀਓ ਬਣਾਈ ਹੈ ਜੀ? ਇੱਕ ਮਿੰਟ ਦੇ ਵਿੱਚ ਤੁਸੀਂ ਗੱਲ ਪੂਰੀ ਕਰਨੀ ਹੈ
ਮੈਂ ਹਾਂਜੀ, ਮੈਂ ਰਣਜੀਤ ਕੌਰ ਹਾਂ ਜੀ। ਮੇਰੇ ਸਾਰੇ ਹੀ ਜਿਹੜੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ।
ਸਾਰੇ ਹੀ ਸਾਡੀ ਇਸ ਸਿੱਖਿਆਦਾਇਕ ਵੀਡੀਓ ਨੂੰ, ਜਿਹੜੀ ਓਰੀਜਨਲ ਨਹੀਂ ਹੈ, ਇਹ ਡੁਪਲੀਕੇਟ ਵੀਡੀਓ ਹਾਂ, ਕਾਲਪਨਿਕ ਹੈ, ਜਿਹੜੀ ਲੋਕਾਂ ਨੂੰ ਸੇਧ ਵਾਸਤੇ ਬਣਾਈ ਗਈ, ਇਹਨੂੰ ਮਤਲਬ ਅਸਲੀ ਰੂਪ ਨਾ ਦਿੱਤਾ ਜਾਵੇ।
ਕਾਲਪਨਿਕ ਆਰਟਿਸਟ ਹੈ।
ਸਮਾਜ ਨੂੰ ਇਹ ਸੁਨੇਹਾ, ਆਪਦੇ ਬੱਚਿਆਂ ਨੂੰ ਆਪਦੇ ਹੱਥਾਂ ਨਾਲ ਅੰਦਰ ਛੱਡ ਕੇ ਆਓ ਤੇ ਹੱਥ ਨਾਲ ਉਂਗਲ ਫੜ ਕੇ ਬੱਚਿਆਂ ਨੂੰ ਲੈ ਕੇ ਆਓ, ਵੇਲਸਲੇ ਨਾ ਹੋ, ਨਹੀਂ ਤਾਂ ਅਣਸੁਖਾਵੀਂ ਘਟਨਾ ਰੋਜ਼ ਵਾਪਰਨੀਆਂ। ਇਹ ਮਹਿੰਗਾਈ ਦਾ ਯੁੱਗ ਹੈ, ਕਰਪਸ਼ਨ ਦਾ ਯੁੱਗ ਹੈ, ਇਹ ਲੁਟਾਰਿਆਂ ਦਾ, ਇਹ ਨਸ਼ੇ ਦਾ ਯੁੱਗ ਹੈ। ਇਹਨੂੰ ਬਚਾਉਣ ਵਾਸਤੇ ਤੁਸੀਂ ਆਪ ਹੀ ਇਸ ਨੂੰ ਹੰਭਲਾ ਮਾਰ ਕੇ ਇਸ ਜੰਗ ਨੂੰ ਤੁਸੀਂ ਆਪ ਹੀ ਜਿੱਤਣਾ, ਹੋਰ ਕੋਈ ਨਹੀਂ ਜਿੱਤ।
ਮਤਲਬ ਕਈ ਲੋਕ ਜਿਹੜੇ ਗਾਲਾਂ ਕੱਢਦੇ ਆ ਕਮੈਂਟਾਂ 'ਚ ਜਾਂ ਗਲਤ ਬੋਲਦੇ ਆ, ਉਹਨਾਂ ਬਾਰੇ ਇੱਕ ਵਾਰੀ ਤੁਸੀਂ ਜ਼ਰੂਰ ਮਤਲਬ ਉਹਨਾਂ ਨੂੰ ਸਮਝਾ ਸੇਧ ਦੇ ਲਓ ਇੱਕ ਟੀਚਰ ਹੋਣ ਦੇ ਨਾਤੇ।
ਦੇਖੋ, ਹਾਂ, ਮੇਰੇ ਟੀਚਰ ਹੋਣ ਦੇ ਨਾਤੇ ਐ ਵੀ ਮੈਨੂੰ ਤਾਂ ਇਹ ਲੱਗਦਾ ਵੀ ਜੇ ਕਿਸੇ ਕੋਲ ਕੋਈ ਕੁਆਲਿਟੀ ਹੈਗੀ ਹੈ, ਉਹ ਕੁਆਲਿਟੀ ਨੂੰ ਤੁਸੀਂ ਸਮਾਜ 'ਚ ਲੈ ਕੇ ਜਾਓ। ਉਹ ਜਿਹੜੀ ਗੱਲ ਹੈ ਕਿਸੇ ਸਿਆਣੇ ਨਿਆਣੇ ਦੇ ਜਿਹੜੇ ਸਮਝਦਾਰ ਜਾਂ ਮਤਲਬ ਉਹ ਗੱਲ ਇਸ ਨੂੰ ਨਹੀਂ ਸਮਝਦਾ, ਉਹ ਇਸ ਨੂੰ ਓਰੀਜਨਲ ਮੰਨ ਲੈਂਦਾ। ਕਈ ਬੰਦਿਆਂ ਦੇ ਘਰ ਵੀ ਸੁਧਰ ਜਾਣਗੇ, ਕਈ ਲੋਕ ਅਲਰਟ ਵੀ ਹੋ ਜਾਣ, ਕਈਆਂ ਦੇ ਮਤਲਬ ਕਈ ਤਰ੍ਹਾਂ ਦੀ ਤਬਾਹੀ ਤੋਂ ਲੋਕ ਬਚ ਜਾਣਗੇ, ਨਸ਼ੇ ਤੋਂ ਬਚ ਜਾਣਗੇ, ਬੱਚਿਆਂ ਨੂੰ ਵੇਸਲੇਪਣ ਤੋਂ ਬਚਣ, ਘਰ ਦੀ ਬਰਬਾਦੀ ਤੋਂ ਬਚ ਜਾਣਗੇ। ਇਸ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ, ਤਾਂ ਹੀ ਸਮਾਜ ਨੂੰ ਤੇ ਅਸੀਂ ਨਵੀਂ ਸੇਧ ਦੇ ਸਕਦੇ ਹਾਂ, ਤਾਂ ਹੀ ਅਸੀਂ ਸਮਾਜ ਨੂੰ ਬਚਾ ਸਕਦੇ ਹਾਂ, ਵਰਨਾ ਇਸ ਸਮਾਜ ਨੂੰ ਬਚਾਉਣ ਵਾਲਾ ਕੋਈ ਨਹੀਂ।
ਹਾਂ, ਮਤਲਬ ਕਈ ਹੁੰਦਾ ਹੈ ਵੀ ਕਈ ਬੰਦੇ ਹੁੰਦੇ ਆ ਵੀ ਉਹ ਮੂਹਰੋਂ ਮਿੰਟ ਦੀ, ਦਸ ਸੈਕਿੰਡ ਦੀ, ਪੱਚੀ ਸੈਕਿੰਡ ਦੀ ਵੀਡੀਓ ਦੇਖ ਲੈਂਦੇ ਆ, ਮਗਰ ਉਹ ਗਾਲਾਂ ਦੇਣ ਲੱਗ ਜਾਂਦੇ ਆ।
ਹਾਂਜੀ ਹਾਂਜੀ।
ਮਤਲਬ ਉਹਨਾਂ ਨੂੰ ਤੁਸੀਂ ਇੱਕ ਟੀਚਰ ਹੋਣ ਦੇ ਨਾਤੇ ਦੁਬਾਰੇ ਫੇਰ ਹਨਾ, ਮਾੜਾ ਸਮਝਾ ਦਿਓ।
ਹਾਂਜੀ, ਮੇਰਾ ਕਹਿਣ ਤੋਂ ਭਾਵ ਹੈ ਵੀ ਜਿੰਨਾ ਕਿਸੇ ਦੇ ਬੁੱਧੀ ਹੈ, ਜਿੰਨਾ ਕਿਸੇ ਬਰਤਨ 'ਚ ਭਾਂਡਾ ਹੈਗਾ, ਓਨਾ ਹੀ ਉਹਨੇ ਸਰਵ ਕਰਨਾ, ਉਹੀ ਲੋਕਾਂ ਨੂੰ ਗੱਲ ਦੇਣੀ ਹੈ। ਜੇ ਬੰਦਾ ਦਿਆਨਤਦਾਰ ਹੈ, ਸਮਝਦਾਰ ਹੈ, ਤਾਂ ਉਹ ਇਸ ਚੀਜ਼ ਨੂੰ ਵਧੀਆ ਲਊਗਾ। ਜਿਹੜਾ ਮੂਰਖ ਹੈ ਜਾਂ ਘੱਟ ਬੁੱਧੀ ਵਾਲਾ, ਜਾਂ ਉਹਨੂੰ ਇਹ ਗੱਲ ਹੀ ਨਹੀਂ ਸਮਝ ਆਈ, ਤਾਂ ਉਹਦੇ ਤਾਂ ਬਸ ਆਪਾਂ ਉਹਦੇ ਨਾਲ ਕੁਛ ਕਹਿ ਉਹਨੂੰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਮੱਥਾ ਮਾਰਨ ਦਾ। ਅਸੀਂ ਕੀ ਕਹਿਣਾ ਚਾਹੁੰਦੇ ਹਾਂ ਵੀਰੇ, ਤੁਸੀਂ ਇਹ ਫਿਲਮ ਦੇ ਵਿੱਚ ਇੱਕ ਕਰੈਕਟਰ ਕੀਤਾ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੱਸੀ ਜੀ ਅਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਅਤੇ ਸਾਡੇ ਚੈਨਲ ਨੂੰ ਸਪੋਰਟ ਕਰੋ।
ਹਾਂ ਸੀਗਾ ਵੀਰੇ। ਹੂੰ ਸੋ ਬਾਈ, ਇਹ ਵੀਡੀਓ ਇੱਕ ਮੈਸੇਜ ਲਈ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਬੂਟਾ ਗਰਾਰੀ। ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਪੇਜ ਤੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।